ਸਵੇਰ ਦੀ ਲਾਲੀ ਵਿੱਚ ਚਾਨਣ ਜਗਿਆ, ਸ਼ਾਂਤੀ ਦਾ ਫੁੱਲ ਜਿਵੇਂ ਧਰਤੀ ਤੇ ਲੱਗਿਆ। ਧੀਰਜ ਦੀ ਮੂਰਤ, ਹੌਸਲੇ ਦਾ ਸਾਗਰ, Jagat Di Chadar, ਸ੍ਰੀ Guru Tegh Bahadur.
ਦਿੱਲੀ ਦੇ ਦਰਬਾਰਾਂ 'ਚ ਡਰ ਦੀਆਂ ਹਵਾ,
ਲੋਕਾਂ ਦੇ ਮਨਾਂ 'ਚ ਸਹਿਮ ਦੀ ਦੁਆ। ਧਰਮ ਦੀ ਰਾਖੀ ਲਈ ਖੜਿਆ ਸੰਬਰ, Jagat Di Chadar, ਸ੍ਰੀ Guru Tegh Bahadur.
ਕਸ਼ਮੀਰੀ ਪੰਡਤ ਰੋਏ ਦੁੱਖਾਂ ਦੇ ਨਾਲ,
ਬਚਾਓ ਸਾਡਾ ਈਮਾਨ, ਓ ਸੱਚ ਦੇ ਦਿਆਲ। ਸੁਣ ਕੇ ਉਹ ਬੋਲੇ ਤੀਰ ਦੀ ਚੰਦਰ, Jagat Di Chadar, ਸ੍ਰੀ Guru Tegh Bahadur.
ਕਿਹਾ, ਮੇਰਾ ਸਿਰ ਹੀ ਐਬ ਕੁਰਬਾਨ, ਜੇ ਬਚ ਜਾਵੇ ਲੋਕਾਂ ਦਾ ਧਰਮ ਇਮਾਨ।
ਸਾਹਸ ਦੀ ਮਿਸਾਲ ਵਿਰਲੇ ਹੀ ਅੰਦਰ, Jagat Di Chadar, ਸ੍ਰੀ Guru Tegh Bahadur. ਚਾਂਦਨੀ ਵਾਲੇ ਦਿਨ ਦਿੱਲੀ ਦਾ ਚੌਕ, ਸੱਚ ਦਾ ਸਵਾਦਰ, ਨਾ ਡਰ ਨਾ ਰੋਕ। ਫਾਂਸੀ ਚੜ੍ਹੇ ਪਰ ਰੌਸ਼ਨ ਹੋਇਆ ਆਕਾਸ਼ ਅੰਦਰ, Jagat Di Chadar, ਸ੍ਰੀ Guru Tegh Bahadur. ਕੁਰਬਾਨੀ ਨੇ ਜੱਗ ਵਿੱਚ ਪਾਉਣੀ ਲਕੀਰ, ਧਰਮ ਹਮੇਸ਼ਾ ਰਹੇਗਾ ਜਿਉਂਦਾ ਬੇਦੀਰ। ਸ਼ਹੀਦੀ ਦੀ ਜੋਤ ਬਣੀ ਅਮਰ ਅੰਦਰ, Jagat Di Chadar, ਸ੍ਰੀ Guru Tegh Bahadur.
ਤੂੰ ਹਿੰਮਤ, ਤੂੰ ਮਿਹਰ, ਤੂੰ ਸਰਬ ਕਲਾ, ਤੂੰ ਮਨੁੱਖਤਾ ਦਾ ਸਭ ਤੋਂ ਵੱਡਾ ਹਵਾਲਾ। ਅਸੀਂ ਸਦਾ ਨਮਦੇ ਹਾਂ ਤੇਰੇ ਚਰਨਾਂ ਦੇ ਅੰਦਰ, Jagat Di Chadar, ਸ੍ਰੀ Guru Tegh Bahadur.